ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਨਆਰਆਈ ਟੀਵੀ ਨਾਲ। ਵੱਡੀ ਖਬਰ ਭਾਰਤ ਪਾਕਿਸਤਾਨ ਦੇ ਯੁੱਧ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਆਮੋ ਸਾਹਮਣੇ ਨੇ, ਤਾਂ ਅਜਿਹੇ ਵਿੱਚ ਹੁਣ ਪਾਕਿਸਤਾਨ ਵੱਲੋਂ ਵੱਡਾ ਬਿਆਨ ਸਾਹਮਣੇ ਆਇਆ। ਤਾਂ ਵਿਦੇਸ਼ ਮੰਤਰੀ ਵੱਲੋਂ ਅਤੇ ਡਿਪਟੀ ਪੀਐਮ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਦਿਨੋਂ ਦਿਨ ਤਣਾਅਪੂਰਨ ਮਾਹੌਲ ਬਣਦਾ ਜਾ ਰਿਹਾ ਤੇ ਸਥਿਤੀ ਹੈ ਜਿਹੜੀ ਉਹ ਕਾਫੀ ਤਣਾਅਪੂਰਨ ਬਣੀ ਹੋਈ ਹੈ। ਤਾਂ ਅਜਿਹੇ ਵਿੱਚ ਹੀ ਜਿਹੜੀ ਆ ਹੁਣ ਪਾਕਿਸਤਾਨ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਜੇ ਭਾਰਤ ਵੱਲੋਂ ਪਹਿਲ ਕਦਮੀ ਨਹੀਂ ਕੀਤੀ ਜਾਏਗੀ, ਹਮਲਾ ਰੋਕਿਆ ਜਾਏਗਾ, ਤਾਂ ਹੁਣ ਪਾਕਿਸਤਾਨ ਵੀ ਹਮਲਾ ਰੋਕ ਦੇਗਾ। ਜਿਸ ਦੇ ਜਿਸ ਦੇ ਚੱਲਦਿਆਂ ਡਿਪਟੀ ਪੀਐਮ ਵੱਲੋਂ ਇਹ ਜਿਹੜੀ ਆ ਅਮਰੀਕਾ ਨਾਲ ਗੱਲਬਾਤ ਕੀਤੀ ਗਿਆ। ਤਾਂ ਮੀਡੀਆ ਦੇ ਹਵਾਲੇ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਅਮਰੀਕਾ ਨਾਲ ਗੱਲਬਾਤ ਕੀਤੀ ਹੈ ਪਾਕਿਸਤਾਨ ਨੇ। ਪਾਕਿਸਤਾਨ ਕਹਿ ਰਿਹਾ ਹੈ ਕਿ ਅਸੀਂ ਪਿੱਛੇ ਹਟਣ ਦੇ ਲਈ ਤਿਆਰ ਹਾਂ, ਜੇਕਰ ਹੁਣ ਭਾਰਤ ਕੋਈ ਹਮਲਾ ਨਹੀਂ ਕਰੇਗਾ ਤਾਂ ਅਸੀਂ ਪਿੱਛੇ ਹਟਣ ਲਈ ਤਿਆਰ ਹਾਂ। ਹਾਲਾਂਕਿ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਬਹੁਤ ਸਾਰੇ ਅਜਿਹੇ ਹਾਲਾਤ ਵੀ ਹੁੰਦੇ ਆ ਕਿ ਅਜਿਹੇ ਬਿਆਨ ਕਈ ਤਰ੍ਹਾਂ ਜਾਣਬੁੱਝ ਕੇ ਵੀ ਦਿੱਤੇ ਜਾਂਦੇ ਆ ਕਿ ਧਿਆਨ ਭਟਕਾਇਆ ਜਾਵੇ, ਕਿਉਂਕਿ ਬੀਤੀ ਰਾਤ ਕਾਫੀ ਹਮਲਾ ਕੀਤਾ ਹੈ ਪਾਕਿਸਤਾਨ ਨੇ, ਕਾਫੀ ਹਮਲਾ ਕੀਤਾ ਭਾਰਤ ਤੇ, ਕਾਫੀ ਥਾਵਾਂ ਤੇ ਡਰੋਨ ਗੇਰੇ ਆ, ਰੌਕਟਾਂ ਜਿਹੜੀਆਂ ਗੇਰੀਆਂ ਨੇ, ਮਿਜ਼ਾਈਲਾਂ ਗੇਰੀਆਂ ਗਈਆਂ ਨੇ। ਤਾਂ ਇਸ ਸਭ ਦੇ ਦਰਮਿਆਨ ਜਿਹੜਾ ਇਹ ਬਿਆਨ ਹੈ ਇਹ ਇੱਕ ਹੈਰਾਨਜਨਕ ਵੀ ਹੈ। ਹਾਲਾਂਕਿ ਬਹੁਤ ਸਾਰੇ ਲੋਕ ਇਹ ਵੀ ਚਾਹ ਰਹੇ ਨੇ, ਭਾਵੇਂ ਉਹ ਪਾਕਿਸਤਾਨ ਦੇ ਨੇ ਭਾਵੇਂ ਭਾਰਤ ਦੇ ਨੇ, ਬਹੁਤ ਸਾਰੇ ਇਹੀ ਕਹਿ ਰਹੇ ਆ ਕਿ ਜੰਗ ਸ਼ੁਰੂ ਨਾ ਹੋਵੇ ਜਾਂ ਜੋ ਹਾਲਾਤ ਬਣੇ ਨੇ ਉਹ ਸਮੇਂ ਤੋਂ ਪਹਿਲਾਂ ਜਿਹੜੇ ਆ ਕੰਟਰੋਲ ਹੋ ਜਾਣ। ਤਾਂ ਪਾਕਿਸਤਾਨ ਦੇ ਡਿਪਟੀ ਪੀਐਮ ਅਤੇ ਵਿਦੇਸ਼ ਮੰਤਰੀ ਇਸ਼ਾਕ ਡਾਰ ਨੇ ਸ਼ਨੀਵਾਰ ਨੂੰ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਭਾਰਤੀ ਆਪਣੀ ਕਾਰਵਾਈ ਨੂੰ ਰੋਕ ਲਵੇ ਤੇ ਪਾਕਿਸਤਾਨ ਵੀ ਐਸਾ ਹੀ ਕਰੇਗਾ, ਯਾਨੀ ਕਿ ਪਾਕਿਸਤਾਨ ਵੀ ਰੋਕ ਲੇਗਾ ਜਿਹੜੇ ਇਹ ਗੋਲੀਬਾਰੀ ਕੀਤੀ ਜਾ ਰਹੀ ਹੈ ਜਾਂ ਹਮਲਾ ਕੀਤਾ ਜਾ ਰਿਹਾ। ਤਾਂ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਪਾਕਿਸਤਾਨ ਨੇ ਦੀ ਸੈਨਾ ਵਿੱਚ ਵੱਲੋਂ ਦਾਅਵਾ ਵੀ ਕੀਤਾ ਗਿਆ ਕਿ ਭਾਰਤ ਦੇ ਸ਼ੋਰ ਸ਼ੋਰਕੋਟ, ਰਫੀਕੀ ਏਅਰਵੇਜ਼, ਚਕਵਾਲ ਅਤੇ ਮੁਰੀਦ ਏਅਰਵੇਸ, ਰਾਵਲਪਿੰਡੀ ਚ ਚਕਲਾਤਾ ਕੈਂਟ ਦੇ ਉੱਤੇ ਹਮਲਾ ਕੀਤਾ ਹੈ। ਤਾਂ ਇਹ ਦੋਸ਼ ਆ ਜਿਹੜੇ ਪਾਕਿਸਤਾਨ ਦੀ ਆਰਮੀ ਵੱਲੋਂ ਭਾਰਤ ਤੇ ਲਗਾਏ ਗਏ ਆ। ਤਾਂ ਦਸ ਟਿਕਾਣਿਆਂ ਦਾ ਦਾਅਵਾ ਠੋਕਿਆ ਗਿਆ ਕਿ ਦਸ ਥਾਵਾਂ ਤੇ ਜਿਹੜਾ ਹਮਲਾ ਕੀਤਾ ਗਿਆ। ਤਾਂ ਉੱਥੇ ਹੀ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦਾ ਬਹੁਤ ਸਾਰਾ ਏਰੀਆ ਜਿਹੜਾ ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਪਾਕਿਸਤਾਨ ਨੇ। ਜੇਕਰ ਪੰਜਾਬ ਦੀ ਹੀ ਗੱਲ ਕਰ ਲੈਂਦੇ ਆ ਤਾਂ ਪੰਜਾਬ ਦਾ ਬਠਿੰਡਾ, ਫਰੀਦਕੋਟ, ਜਲੰਧਰ ਤੇ ਉੱਥੇ ਹੀ ਜੇਕਰ ਗੱਲ ਕਰੀਏ ਮੁਕਤਸਰ, ਤਾਂ ਇਹਨਾਂ ਏਰੀਏ ਵਿੱਚ ਕਾਫੀ ਜਿਹੜੀ ਆ ਸ਼ੈਲਿੰਗ ਹੋਈ ਹੈ ਤੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਅੰਮ੍ਰਿਤਸਰ ਦੀ ਖਾਸ ਗੱਲ ਕਰ ਲੈਂਦੇ ਆ, ਅੰਮ੍ਰਿਤਸਰ 'ਚ ਵੀ ਕਾਫੀ ਜਿਹੜੇ ਆ ਗੋਲੀਬਾਰੀ ਜਾਂ ਆਵਾਜ਼ਾਂ ਜਿਹੜੀਆਂ ਧਮਾਕੇ ਦੀਆਂ ਉਹ ਸੁਣਦੀਆਂ ਸੁਣੀਆਂ ਨੇ ਲੋਕਾਂ ਨੇ। ਤਾਂ ਇਸ ਤੋਂ ਬਾਅਦ ਹੁਣ ਪਾਕਿਸਤਾਨ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਪਾਕਿਸਤਾਨ ਕਹਿ ਰਿਹਾ ਕਿ ਜੇ ਹੁਣ ਭਾਰਤ ਹਮਲਾ ਨਹੀਂ ਕਰੇਗਾ ਤਾਂ ਅਸੀਂ ਹਾਂ ਜਿਹੜਾ ਹਮਲੇ ਰੋਕਾਂਗੇ ਜਾਂ ਇਹ ਜਿਹੜੀ ਆ ਸਥਿਤੀ ਆ ਉਸ ਤੇ ਕੰਟਰੋਲ ਪਾਵਾਂਗੇ। ਤਾਂ ਉੱਥੇ ਹੀ ਜੇਕਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੀ ਆ ਆਰਮੀ ਚਾਰੇ ਪਾਸਿਓਂ ਘਿਰੀ ਨਜ਼ਰ ਨਜ਼ਰ ਆ ਰਹੀ ਹੈ ਤੇ ਅਜਿਹੀ ਸਥਿਤੀ ਵਿੱਚ ਜੇਕਰ ਪਾਕਿਸਤਾਨ ਦੇ ਰਾਸ਼ਟਰਪਤੀ ਦੀ ਗੱਲ ਕਰੀਏ ਤਾਂ ਉਹ ਵੀ ਕਹਿ ਰਿਹਾ ਹੈ ਕਿ ਭਾਰਤ ਦੇ ਨੂੰ ਜਵਾਬ ਦੇਣ ਤੋਂ ਇਲਾਵਾ ਕੋਈ ਰਸਤਾ ਨਹੀਂ। ਹਾਲਾਂਕਿ ਇੱਕ ਪਾਸੇ ਤਾਂ ਇਹ ਵੀ ਦਾਅਵਾ ਠੋਕ ਰਹੇ ਆ ਡਿਪਟੀ ਪੀਐਮ ਕਿ ਅਸੀਂ ਜੰਗ ਨਹੀਂ ਕਰਾਂਗੇ ਜਾਂ ਪਿੱਛੇ ਹਟਾਂਗੇ, ਤਾਂ ਉਧਰ ਪਾਕਿਸਤਾਨ ਦੇ ਜਿਹੜੇ ਰਾਸ਼ਟਰ ਰਾਸ਼ਟਰਪਤੀ ਨੇ ਆਸਿਫ ਅਲੀ ਜ਼ਰਦਾਰੀ ਨੇ ਕਿਹਾ ਹੈ ਕਿ ਭਾਰਤ ਤੋਂ ਲਗਾਤਾਰ ਜਿਹੜੇ ਹਮਲੇ ਹੋ ਰਹੇ ਨੇ ਤਾਂ ਇਸ ਦੇ ਚੱਲਦਿਆਂ ਆਪਣੀ ਰੱਖਿਆ ਕਰਨਾ ਤੇ ਸੁਰੱਖਿਆ ਕਰਨਾ ਜਿਹੜੀ ਹੈ ਇਹ ਵੱਡਾ ਇੱਕ ਵਿਕਲਪ ਵਿਕਲਪ ਬਣ ਗਿਆ ਹੈ ਪਾਕਿਸਤਾਨ ਦੇ ਲਈ। ਤਾਂ ਸਥਿਤੀ ਹੈ ਜਿਹੜੀ ਉਹ ਆਏ ਦਿਨ ਤਣਾਅਪੂਰਨ ਹੋ ਰਹੀ ਹੈ ਤੇ ਇਸ ਅਜਿਹੇ ਵਿੱਚ ਪਾਕਿਸਤਾਨ ਦੇ ਵਿਦੇਸ਼ ਮੰਤਰੀ ਤੇ ਡਿਪਟੀ ਪੀਐਮ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਨੇ ਦਾਅਵਾ ਠੋਕਿਆ ਕਿ ਜੇ ਹੁਣ ਭਾਰਤ ਹਮਲਾ ਨਹੀਂ ਕਰੇਗਾ ਤਾਂ ਉਹ ਵੀ ਹਮਲਾ ਨਹੀਂ ਕਰਨਗੇ। ਤਾਂ ਇਹ ਇੱਕ ਜਾਣਕਾਰੀ ਸਾਹਮਣੇ ਆਈ ਹੈ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਗੱਲ 'ਚ ਦਮ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਮੀਡੀਆ ਦੇ ਰਿਪੋਰਟਾਂ ਤੋਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਵੀ ਬਿਆਨ ਹੁੰਦੇ ਆ ਕਿ ਧਿਆਨ ਭਟਕਾ ਦਿੱਤਾ ਜਾਵੇ ਤੇ ਬਾਅਦ 'ਚ ਹਮਲਾ ਕਰ ਦਿੱਤਾ ਜਾਵੇ, ਕਿਉਂਕਿ ਜੇਕਰ ਪਾਕਿਸਤਾਨ ਚਾਹੁੰਦਾ ਹੈ ਕਿ ਅੱਗੇ ਨਾ ਵਧੇ ਇਹ ਸਾਰਾ ਮਾਮਲਾ ਤਾਂ ਉਹ ਬੀਤੀ ਰਾਤ ਹੈ ਜਿਹੜੀ ਉਹ ਹਮਲਾ ਨਹੀਂ ਕਰਦਾ, ਕਿਉਂਕਿ ਪਾਕਿਸਤਾਨ ਤੇ ਬੀਤੇ ਕੱਲ ਕਿਸੇ ਤਰ੍ਹਾਂ ਦਾ ਹਮਲਾ ਜਿਹੜਾ ਭਾਰਤ ਵੱਲੋਂ ਨਹੀਂ ਕੀਤਾ ਗਿਆ ਸੀ, ਪਰ ਹੁਣ ਜਦੋਂ ਅਜਿਹੀ ਸਥਿਤੀ ਆ ਗਈ ਹੈ ਤਾਂ ਉਸ ਨੂੰ ਮੂੰਹ ਤੋੜਵਾਂ ਜਵਾਬ ਵੀ ਨਾਲ ਦੀ ਨਾਲ ਦਿੱਤਾ ਜਾ ਰਿਹਾ। ਤਾਂ ਹੁਣ ਦੇਖਣਾ ਹੋਏਗਾ ਕਿ ਇਹ ਜਿਹੜੀ ਆ ਮਾਹੌਲ ਬਣਿਆ ਜਾਂ ਇਹ ਦੌਰ ਬਣਿਆ ਇਹ ਕਦੋਂ ਤੱਕ ਸਥਿਰ ਰਹੇਗਾ, ਕਦੋਂ ਤੱਕ ਜਿਹੜੇ ਆ ਕੰਟਰੋਲ ਵਿੱਚ ਸਥਿਤੀ ਆਵੇਗੀ।